ਆਮ ਆਦਮੀ ਪਾਰਟੀ ਜਿੰਦਾਬਾਦ! ਅਮਨ ਅਰੋੜਾ ਜਿੰਦਾਬਾਦ! ਅਮਨ ਅਰੋੜਾ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਹੋ ਗਈ।
ਕੀ ਨਾਮ ਹੈ ਸਰ?
ਅਮਰੀਕ ਸਿੰਘ ਧਾਲੀਵਾਲ।
ਅਮਰੀਕ ਜੀ, ਕਿਵੇਂ ਦੇਖਦੇ ਹੋ ਅਮਨ ਅਰੋੜਾ ਜੀ ਨੂੰ ਹੁਣ ਪੂਰੇ ਪੰਜਾਬ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ, ਕਿੰਨੀ ਕੁ ਖੁਸ਼ੀ ਦਾ ਮਾਹੌਲ ਆ ਤੁਹਾਡੇ?
ਖੁਸ਼ੀ ਦਾ ਸਾਰੇ ਪੰਜਾਬ ਨੂੰ ਵੀ ਹੈ ਜੀ, ਸਾਡੇ ਸੁਨਾਮ ਵਾਸੀਆਂ ਨੂੰ ਤਾਂ ਬਹੁਤ ਜ਼ਿਆਦੇ ਆ। ਕਾਬਲ ਵੀ ਤੇ ਸਾਡੇ ਇਹ ਮੰਤਰੀ ਸਾਹਿਬ ਤੇ ਸਾਰੇ ਜਿੰਨੇ ਵੀ ਇਹਨਾਂ ਦੇ ਫਾਦਰ ਸਾਹਿਬ ਦੀ ਵਰਸੀ ਤੇ ਵੀ ਆਉਂਦੇ ਸੀ, ਉਦੋਂ ਵੀ ਅਸੀਂ ਸੁਣਦੇ ਰਹਿੰਦੇ ਸੀ ਮੰਤਰੀ ਸਾਹਿਬ ਨੂੰ ਵੀ ਜਿੰਨਾ ਇਹ ਕਾਬਲ ਨੇ, ਕਿੰਨਾ ਲਿਆਕਤ ਨਾਲ ਬੋਲਦੇ ਨੇ। ਇਹਨਾਂ ਦੇ ਸ਼ਖਸੀਅਤ ਨੂੰ ਇਸ ਨੂੰ ਦੇਖਦੇ ਹੋਏ ਜਿਹੜੇ ਇਹਨਾਂ ਨੂੰ ਪਦ ਦਿੱਤਾ ਪੰਜਾਬ ਪ੍ਰਧਾਨ ਦਾ, ਉਹ ਇਹਨਾਂ ਦਾ ਹੱਕ ਬਣਦਾ ਸੀ।
ਇੱਕ ਵਰਕਰਾਂ ਦੀਆਂ ਕਿੰਨੀਆਂ ਕੁ ਆਸਾਂ ਵੱਧ ਜਾਂਦੀਆਂ ਨੇ, ਕਿਉਂਕਿ ਸੁਨਾਮ ਦੇ ਐਮਐਲਏ ਸੀ, ਮੰਤਰੀ ਬਣੇ, ਹੋਰ ਆਸਾਂ ਵਧੀਆਂ, ਤਾਂ ਹੁਣ ਪੂਰੇ ਪੰਜਾਬ ਦੀ ਆ। ਤੁਹਾਡੇ ਕੰਮ ਕਾਰਾਂ ਦੇ ਤੁਹਾਡੀ ਆਸਾਂ ਕਿੰਨੀਆਂ ਕੁ ਵੱਧ ਗਈਆਂ?
ਨਹੀਂ, ਕੰਮ ਕਰਨ ਦੀ ਆਸਾਂ ਤਾਂ ਇਹ ਪਹਿਲਾਂ ਵੀ ਪੂਰਨ ਸਾਥ ਦਿੰਦੇ ਤੇ ਜੀ। ਹੁਣ ਜਿਵੇਂ ਗਿੱਦੜਬਾਹਾ 'ਚ ਇਹਨਾਂ ਦੀ ਡਿਊਟੀ ਲਾਈ, ਪਹਿਲਾਂ ਜਲੰਧਰ ਡਿਊਟੀ ਲੱਗੀ ਹੋਈ ਸੀ ਜੀ। ਤੇ ਜਿੰਨੇ ਵੀ ਹੁਣ ਪਾਰਟੀ ਦੇ ਵਿੱਚ ਐਮਐਲਏ ਸਾਹਿਬਾਨ ਨੇ, ਉਹਨਾਂ ਦਾ ਬਹੁਤ ਉਤਸ਼ਾਹ ਵਧੂਗਾ। ਉਹਨਾਂ ਨੂੰ ਬਹੁਤ ਹੀ ਤਰੀਕੇ ਨਾਲ ਇਹ ਜਿਹੜੀ ਗਾਈਡੈਂਸ ਆ ਆਪਦੇ ਕੰਨੀਓ ਦਿਆ ਕਰਨਗੇ ਤੇ ਉਸ ਦੇ ਨਾਲ ਸਾਰੇ ਪਿੰਡਾਂ ਦੇ ਵਿੱਚ, ਸ਼ਹਿਰਾਂ ਵਿੱਚ ਮੰਨ ਲਓ ਬਹੁਤ ਬਹੁਤ ਉਤਸ਼ਾਹ ਬਣੂਗਾ। ਉਹਦੇ ਕਰਕੇ ਪਾਰਟੀ ਦਾ ਜਿਹੜਾ ਮਜ਼ਬੂਤ ਬਣੂਗੀ ਹੱਥ।
ਬਾਈ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਮਨੀ ਸਰਾਓ ਹੈ ਜੀ।
ਮਨੀ ਜੀ, ਕਿਵੇਂ ਦੇਖਦੇ ਹੋ ਅਮਨ ਅਰੋੜਾ ਜੀ ਤੁਹਾਡੇ ਨੇ ਜਿਹੜੇ ਹੁਣ ਉਹਨਾਂ ਨੂੰ ਪੂਰੇ ਪੰਜਾਬ ਦੇ ਵਾਂਗਡੋਰ ਦਿੱਤੀ, ਵੱਡੀ ਜ਼ਿੰਮੇਵਾਰੀ ਦਿੱਤੀ, ਕਿੰਨੀ ਕੁ ਖੁਸ਼ੀ ਆ?
ਦੇਖੋ ਦੇਖੋ ਖੁਸ਼ੀ ਵਾਲਾ, ਬਹੁਤ ਵੱਡੀ ਖੁਸ਼ੀ ਵਾਲਾ ਦਿਨ ਆ ਸਾਡੇ ਲਈ, ਕਿਉਂਕਿ ਬਾਈ ਜੀ ਨੂੰ ਕੰਮ ਕਰਨ ਦਾ, ਸਾਡੇ ਮੰਤਰੀ ਸਾਹਿਬ ਨੂੰ ਕੰਮ ਕਰਨ ਦਾ ਬਹੁਤ ਸਲੀਕਾ, ਬਹੁਤ ਲਿਆਕਤ ਹੈ, ਬਹੁਤ ਵਧੀਆ ਢੰਗ ਨਾਲ ਕੰਮ ਕਰਦੇ ਨੇ। ਮੈਨੂੰ ਉਹਨਾਂ ਨਾਲ ਸੱਤ ਅੱਠ ਸਾਲ ਹੋ ਗਏ ਉਹਨਾਂ ਨਾਲ ਰਹਿੰਦਿਆਂ ਨੂੰ। ਪੂਰੇ ਹਲਕੇ ਨੂੰ ਜਦੋਂ ਐਮਐਲਏ ਸੀ ਉਦੋਂ ਵੀ ਬਹੁਤ ਵਧੀਆ ਕੰਮ ਕਰਦੇ ਸੀ। ਉਦੋਂ ਬਾਅਦ ਫਿਰ ਲੋਕਾਂ ਨੇ ਐਡੇ ਵੱਡਾ ਮਾਣ ਪਚੱਤਰ ਹਜ਼ਾਰ ਲੀਡ ਦੇ ਨਾਲ ਜਿਤਾਇਆ। ਉਹ ਵੀ ਇਸੇ ਕਰਕੇ ਜਾ ਕੇ ਜਦੋਂ ਐਮਐਲਏ ਸੀ, ਨਾਲੇ ਆਪੋਜੀਸ਼ਨ 'ਚ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਬਹੁਤ ਕੰਮ ਕੀਤੇ। ਪਰ ਹੁਣ ਜਦੋਂ ਉਹ ਮੰਤਰੀ ਬਣੇ ਨੇ, ਉਹਨਾਂ ਨੇ ਸ਼ਹਿਰ ਦੇ ਲਈ ਤੇ ਚਾਹੇ ਲੌਂਗੋਵਾਲ ਸੀ, ਚਾਹੇ ਚੀਮੇ ਸੀ, ਚਾਹੇ ਸੁਨਾਮ ਸੀ, ਉੱਥੇ ਜਿਹੜੇ ਜ਼ਰੂਰੀ ਕੰਮ ਸੀ ਉਹ ਪਹਿਲ ਦੇ ਆਧਾਰ ਤੇ ਕ- ਹੱਲ ਕਰਕੇ ਦਿੱਤੇ ਜੀ।
ਜਿਹੜੇ ਤੁਹਾਡੇ ਜਿਵੇਂ ਤੁਸੀਂ ਵਰਕਰ ਹੁੰਦੇ ਹੋ, ਤਾਂ ਜਦੋਂ ਐਮਐਲਏ ਬਣਦੇ ਨੇ ਉਦੋਂ ਖੁਸ਼ੀ ਹੁੰਦੀ ਹੈ, ਮੰਤਰੀ ਬਣਦੇ ਨੇ ਖੁਸ਼ੀ ਡਬਲ ਆ। ਤਾਂ ਹੁਣ ਤੁਹਾਡੇ ਜਿਹੜੇ ਅਮਨ ਅਰੋੜਾ ਜੀ ਹੈਗੇ ਨੇ ਪੂਰੇ ਪੰਜਾਬ ਦੇ ਵਾਂਗਡੋਰ ਆ, ਤਾਂ ਤੁਹਾਡੀ ਕਿੰਨੇ ਕੁ ਹੌਸਲਾ ਵਧਿਆ, ਤੁਹਾਨੂੰ ਕਿੰਨੀ ਖੁਸ਼ੀ?
ਦੇਖੋ ਦੇਖੋ ਜਦੋਂ ਵੀ ਕੋਈ ਦਰਖਤ ਵੱਡਾ ਦਰਖਤ, ਛੋਟਾ ਦਰਖਤ ਵੱਡਾ ਹੁੰਦਾ ਤਾਂ ਉਹਦੀਆਂ ਸ਼ਾਖਾਵਾਂ ਨੂੰ ਵੀ ਉਨੀ ਤਾਕਤ ਮਿਲਦੀ ਹੈ ਜਿੰਨੀ ਉਸ ਦਰਖਤ ਨੂੰ ਮਿਲਦੀ ਹੈ। ਉਸੇ ਤਰ੍ਹਾਂ ਹੁਣ ਸਾਡੇ ਮੰਤਰੀ ਸਾਹਿਬ ਦਾ ਕੱਦ ਵੱਡਾ ਹੋਇਆ ਤੇ ਮੰਤਰੀ ਸਾਹਿਬ ਜੀ ਨੂੰ ਪੂਰੇ ਪੰਜਾਬ ਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ, ਕਿਉਂਕਿ ਜਿਹੜਾ ਉਹਨਾਂ ਦਾ ਕੰਮ ਕਰਨ ਦਾ ਸਟਾਈਲ ਹੈ, ਉਹਨਾਂ ਦਾ ਇੱਕ ਤਾਂ ਉਹ ਹਰ ਇੱਕ ਚੀਜ਼ ਨੂੰ ਬਰੀਕੀ ਨਾਲ ਜਾਂ ਬਾਚਦੇ ਨੇ, ਤੇ ਦੂਜਾ ਉਹਨਾਂ ਨੂੰ ਜਿਹੜੀ ਕੰਮ ਕਰਨ ਦੀ ਗੁੜਤੀ ਆ, ਉਹ ਵੱਡੇ ਬਾਬੂ ਜੀ ਤੋਂ ਮਿਲੀ ਸੀ। ਅੱਜ ਵੀ ਵੱਡੇ ਬਾਬੂ ਜੀ ਨੂੰ ਇੰਨੇ ਸਾਲ ਹੋ ਗਏ ਇ- ਇਸ ਦੁਨੀਆ ਤੋਂ ਗਿਆ ਨੂੰ, ਪਰ ਅੱਜ ਵੀ ਲੋਕ ਉਹਨਾਂ ਨੂੰ ਯਾਦ ਕਰਦੇ ਨੇ। ਉਸੇ ਕਰਕੇ ਹੀ ਵੱਡੇ ਬਾਬੂ ਜੀ ਦੀ- ਦੀ ਤਰ੍ਹਾਂ ਹੀ ਉਹਨਾਂ ਦਾ ਕੰਮ ਕਰਨ ਦੀ ਜੋ ਸ਼ਿੱਦਤ ਹੈ, ਜੋ ਢੰਗ ਹੈ, ਉਹ ਮੈਂ ਕਿਸੇ ਹੋਰ ਲੀਡਰ 'ਚ ਨਹੀਂ ਦੇਖਿਆ। ਮੈਂ ਮੈਂ ਜੋ ਇੰਨੇ ਸਾਲਾਂ ਦਾ ਦੇਖ ਰਿਹਾ, ਉਹਨਾਂ ਦੀ ਹਲਕੇ 'ਚ ਵੀ ਪੂਰੀ ਪੂਰੀ ਹਾਜ਼ਰੀ ਹੁੰਦੀ ਆ, ਹਰ ਇੱਕ ਦੇ ਦੁੱਖ 'ਚ ਜਾਂਦੇ ਨੇ, ਸੁੱਖ 'ਚ ਜਾਂਦੇ ਨੇ। ਅੱਜ ਤੋਂ ਇਸੇ ਤਰ੍ਹਾਂ ਜੇ ਕੋਈ ਕੰਮ ਕਰਨਾ, ਚਾਹੇ ਉਹ ਸ਼ਹਿਰ ਦੇ ਕੋਈ ਪ- ਕੰਮ ਹੋਵੇ, ਚਾਹੇ ਚਾਹੇ ਸ਼ਹਿਰ ਦੇ ਮੇਨ ਕੰਮ ਹੋਣ, ਚਾਹੇ ਲੌਂਗੋਵਾਲ ਦੇ, ਤਾਂ ਉਹ ਪਹਿਲ ਦੇ ਆਧਾਰ ਤੇ ਕਰਦੇ ਨੇ। ਉਹ ਇੱਕ ਸੁਲਝੇ ਹੋਏ ਤੇ ਇੱਕ ਇਮਾਨਦਾਰ ਤੇ ਬਹੁਤ ਸਿਆਣੇ ਲੀਡਰ ਨੇ।
ਠੀਕ ਹੈ।